ਜੂਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਸਮੇਂ ਰੁਕਿਆ ਹੋਇਆ ਪਿੰਡ Takmachik, ਜ਼ਿਲ੍ਹਾ leh। ਤਰੀਕ ਹੈਗੀ ਆ ਜੀ ਅੱਜ ਸਤਾਰਾਂ ਜੁਲਾਈ। ਇੱਥੋਂ ਮੈਂ ਤੁਰਦਾ ਹੁਣ, ਸਵੇਰ ਦੇ ਦਸ ਵੱਜ ਗਏ ਆ ਤੇ ਅੱਜ ਮੈਂ ਜਾਊਂਗਾ ਖਲਸੀ। ਖਲਸੀ ਇੱਥੋਂ ਪੰਦਰਾਂ ਕਿਲੋਮੀਟਰ ਵਾਟ ਆ, ਵਾਟ ਥੋੜ੍ਹੀ ਆ, ਤਾਂ ਕਰਕੇ ਅੱਜ ਮੈਂ ਥੋੜ੍ਹਾ ਲੇਟ ਤੁਰਿਆ ਇੱਥੋਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਉਹਦੇ ਨਾਲ ਇੱਕ ਨਵੀਂ ਆਪਸ਼ਨ ਆਈ ਆ ਹਾਈਪ ਵਾਲੀ, ਹਾਈਪ ਵੀ ਕਰ ਦਿਆ ਕਰੋ ਨਾ। ਉਹ ਮੈਨੂੰ ਵੀ ਨਹੀਂ ਪਤਾ ਹਜੇ ਤੱਕ ਵੀ ਹਾਈਪ ਵਾਲਾ ਬਟਨ ਕਿੱਥੇ ਜੇ ਆ, ਉਹ ਤੁਸੀਂ ਭਾਲ ਲਿਓ ਕਿੱਥੇ ਆ ਤੇ ਹਾਈਪ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਇੱਥੋਂ ਤੁਰਦੇ ਹਾਂ, ਇਸ ਪਿੰਡ ਚੋਂ ਬਾਹਰ ਨਿਕਲਦੇ ਹਾਂ। हाँ जी, मैं जा रहा हूँ, धन्यवाद आपका। ठीक है जी, फिर मिलेंगे कभी। ठीक है बाबा जी, मैं चलता हूँ जी। ले आए आप इसकी गिरी?
ये खट्टा वाला खराब है,
अच्छा, इसकी गिरी नहीं निकलती?
ये नहीं करते।
अच्छा, इसकी गिरी निकालेंगे, ਓਕੇ। ਇਹ ਖੁਰਮਾਨੀਆਂ ਜਿਹੜੀ ਥੱਲੇ ਡਿੱਗ ਪੈਂਦੀਆਂ ਨੇ ਜਾਂ ਖਰਾਬ ਹੋ ਜਾਂਦੀਆਂ ਨੇ, ਉਹ ਨੇ ਇਹਦੀਆਂ ਇਹ ਗਿਰੀਆਂ ਕੱਢਦੇ ਆ ਤੇ ਜਿਹੜਾ ਹੱਥਾਂ ਨਾਲ ਤੇਲ ਕੱਢਿਆ ਹੁੰਦਾ ਉਹ ਦੋ ਹਜ਼ਾਰ ਪੱਚੀ ਸੌ ਰੁਪਏ ਨੂੰ ਲੀਟਰ ਵਿਕਦਾ। इसका तेल निकालेंगे ना आप गिरी का, है ना? ठीक है, ठीक है जी, चलता हूँ मैं अभी।
ठीक है, और आना।
धन्यवाद। हाँ, फिर आएंगे, जरूर आएंगे। ਓਕੇ। ਇਹ ਕਮਰਾ ਦੇਖਣ ਵਾਲਾ ਰਹਿ ਗਿਆ ਸੀਗਾ, ਇਹ ਰਸੋਈ ਇਹਨਾਂ ਦੀ। ठीक है माता जी, बाय, चलते हैं हम। ਜੂਲੇ। ਚੱਲ ਵੀ ਸੱਜਣ ਪਿਆਰਿਆ, ਨਵਿਆਂ ਗਰਾਵਾਂ 'ਚ ਤੇ ਨਵਿਆਂ ਲੋਕਾਂ ਨਾਲ ਪਾ ਰਿਸ਼ਤੇਦਾਰੀਆਂ। ਇਹ ਆਪਣਾ ਹੋਮ ਸਟੇ ਸੀ। ਜੂਲੇ ਬਾਬਾ ਜੀ।
जा रहा है।
हाँ, जा रहे हैं।
गाड़ी नहीं?
नहीं, पैदल ही जाना है। आज खलसी जाना है, पहुंच जाएंगे। हाँ, बस में ही है ना?
आराम से जाएगा।
हाँ, आराम से।
आराम से।
ठीक है बाबा जी।
बाबा।
ਇਹ ਬਾਬੇ ਦੀ ਉਹ ਦੁਕਾਨ ਹੈ, ਮੇਰਾ ਬੇਲੀ ਬਣ ਗਿਆ ਸੀ। ਆਪਾਂ ਮਾਨੇ ਘਮਾਊਗਾ।
ਇਹ ਮੈਨੂੰ ਲੱਗਦਾ ਕੱਲ੍ਹ ਦੇ ਫੁੱਟਬਾਲ ਹੀ ਖੇਡੀ ਜਾਂਦੇ ਆ। ਕੀ ਕਰੀ ਜਾਂਦੇ ਹੋ ਤੁਸੀਂ ਓਏ? क्या कर रहा है? क्या करता है? नहा रहा है?
मैं भी नहा रहा हूँ। जल्दी नहा। इधर देख।
हाँ।
हम ये पत्थर फेंकूं?
फेंको। ए ਉਹ ਸਿਰ 'ਚ ਨਾ ਮਾਰੀ ਉਹਦੇ ਕਿਤੇ, ਉਹਦੇ ਨਾ ਮਾਰੀ ਕਿਤੇ।
सब नहीं।
नीचे नीचे फेंक दो।
ठीक है, ठीक है। अब मैं यहाँ पे कूदूं।
अभी आप फेंक के दिखाओ, चलो उठाओ।
ये बाबा की बॉल।
ठीक है, बाय, मैं चलता हूँ, बाय।
बाय। बाय।
ਪੰਦਰਾਂ ਕਿਲੋਮੀਟਰ ਬਾਅਦ ਇੱਥੋਂ ਖਲਸੀ ਆ, ਚਾਰ ਕਿਲੋਮੀਟਰ ਬਾਅਦ ਇੱਥੋਂ ਹਾਈਵੇ ਆ, ਯਾਨੀ ਕਿ ਹਾਈਵੇ ਤੇ ਜਾ ਕੇ ਮੇਨ ਰੋਡ ਤੇ ਦਸ ਗਿਆਰਾਂ ਕਿਲੋਮੀਟਰ ਬਾਅਦ ਹੀ ਰਹਿ ਜਾਣੀ ਹੈ ਖਲਸੀ। ਮੈਨੂੰ ਬਹੁਤ ਲੋਕ ਸੱਜਣ ਕਮੈਂਟ ਕਰਦੇ ਆ ਕਿ ਇਹਨਾਂ ਦਾ ਐਜੂਕੇਸ਼ਨ ਸਿਸਟਮ ਕੀ ਆ ਜਾਂ ਕੁੜੀਆਂ ਕਿਵੇਂ ਪੜ੍ਹਦੀਆਂ ਇਹਨਾਂ ਦੀਆਂ। ਬਾਈ ਇਹਨਾਂ ਦਾ ਬਹੁਤ ਸੋਹਣਾ ਮਾਹੌਲ ਆ, ਕੁੜੀਆਂ ਮੁੰਡੇ ਇੱਕੋ ਜਿਹੇ ਨੇ, ਸਾਰੀਆਂ ਕੁੜੀਆਂ ਪੜ੍ਹਦੀਆਂ ਨੇ। ਕੁੜੀਆਂ ਚੰਡੀਗੜ੍ਹ, ਦਿੱਲੀ, ਬੈਂਗਲੌਰ, ਕਲਕੱਤਾ, ਜੰਮੂ, ਆਪਣੇ Punjab university, L P U, P A U, ਇੱਥੇ ਸਾਰੇ ਇਹਨਾਂ ਦੇ ਜਵਾਕ ਪੜ੍ਹਦੇ ਆ। ਨਇਆ ਗਾਉਂ ਦੇ ਵਿੱਚ ਇੱਕ ਪੀਜੀ ਆ, ਲਦਾਖੀ ਪੀਜੀ ਆ। ਉਹਦਾ ਮੈਨੂੰ ਇੱਥੇ ਆਉਣ ਤੋਂ ਪਹਿਲਾਂ ਹੀ ਪਤਾ ਸੀਗਾ ਵੀ ਉੱਥੇ ਲਦਾਖ ਦੇ ਬੱਚੇ ਆ, ਲਦਾਖ ਪੀਜੀ ਮੈਂ ਦੇਖਿਆ ਵੀ ਹੋਇਆ ਉਹ। ਇਹਨਾਂ ਪਿੰਡਾਂ ਦੇ ਬਹੁਤ ਸਾਰੇ ਜਵਾਕ ਉਸੇ ਪੀਜੀ 'ਚ ਹੀ ਰਹਿੰਦੇ ਆ। ਮੈਰਿਜ ਦਾ ਜੇ ਦੇਖੀਏ ਵਿਆਹ ਦਾ, ਤਾਂ ਜ਼ਿਆਦਾਤਰ ਇਹ ਲਵ ਮੈਰਿਜ ਕਰਵਾਉਂਦੇ ਆ, ਕੋਈ ਰੋਕ ਟੋਕ ਨਹੀਂ ਹੈਗੀ। ਤੁਸੀਂ ਦੱਸੋ ਘਰੇ ਔਰ ਬੜੇ ਪਿਆਰ ਨਾਲ ਤੇ ਖੁਸ਼ੀ ਨਾਲ ਵਿਆਹ ਕਰਦੇ। ਬਸ ਇੱਕ ਹੀ ਸ਼ਰਤ ਹੈ ਇਹਨਾਂ ਦੀ ਕਿ ਜਿਹੜੇ ਬੋਧੀ ਨੇ ਉਹ ਬੋਧੀਆਂ 'ਚ ਵਿਆਹ ਕਰਦੇ ਆ। ਇਹਦਾ ਮੁੱਦਾ ਜਿਹਾ ਬਣ ਜਾਂਦਾ, ਹੋਰ ਕੋਈ ਚੱਕਰ ਨਹੀਂ ਹੈਗਾ। ਅਰੇਂਜ ਮੈਰਿਜ ਬਹੁਤ ਘੱਟ ਹੁੰਦੀ ਇਹਨਾਂ ਪਿੰਡਾਂ ਦੇ ਵਿੱਚ। ਇਹ ਪਿੰਡ ਆ ਸਾਰਾ ਜਿਹੜਾ ਆਪਾਂ ਦੇਖ ਕੇ ਆਏ ਆ। ਤੁਰੇ ਜਾਂਦੇ ਤੇ ਮੇਰੇ ਇੱਕ ਹੋਰ ਗੱਲ ਯਾਦ ਆ ਗਈ, ਤਾਂ ਆਪਾਂ ਉਹ ਵੀ ਸਾਂਝੀ ਕਰ ਲਈਏ। ਪਿਛਲੇ ਦਿਨਾਂ ਦੇ ਵਿੱਚ ਮੈਂ ਆਰੀਅਨ ਵੈਲੀ 'ਚ ਘੁੰਮ ਰਿਹਾ ਸੀਗਾ। ਆਰੀਅਨ ਵੈਲੀ ਦੇ ਵਿੱਚ ਜਿਹੜੇ ਦਿਨ ਸੀਗੇ ਉਹਨਾਂ ਦੇ ਤਿਉਹਾਰਾਂ ਦੇ ਦਿਨ ਸੀ, ਫੈਸਟੀਵਲ ਦੀ ਰੁੱਤ ਸੀ, ਕਿਉਂਕਿ ਫਸਲਾਂ ਪੱਕੀਆਂ ਹੋਈਆਂ ਨੇ ਤੇ ਫਸਲ ਵੱਢਣ ਵੇਲੇ ਲੋਕ ਤਿਉਹਾਰ ਮਨਾਉਂਦੇ ਆ।
ਤਾਂ ਉੱਥੇ ਉਹ ਫੈਸਟੀਵਲ ਦੇ ਵਿੱਚ ਜਦੋਂ ਉਹਨਾਂ ਨੇ ਨਾਂ ਮਨਾਇਆ, ਨਾਂ ਉਹਦਾ ਤਿਉਹਾਰ ਦਾ ਨਾਮ ਸੀਗਾ ਐਨ ਏ ਨਾਂ, ਤਾਂ ਉਹ ਸ਼ਰਾਬ ਲੈ ਕੇ ਆਏ ਜਿਹਨੂੰ ਇਹ ਛਾਜ ਬੋਲਦੇ ਆ। ਕੈਨੀਆਂ ਭਰੀਆਂ ਸੀਗੀਆਂ ਨਾ, ਮੈਂ ਵਲੌਗ 'ਚ ਵੀ ਦੇਖਿਆ, ਦਿਖਾਇਆ ਤੁਹਾਨੂੰ। ਤਾਂ ਉਹਨਾਂ ਦੇ ਥੱਲੇ ਨਾ ਕਈ ਸੱਜਣਾ ਮਿੱਤਰਾਂ ਦੇ ਬੜੇ ਅਜੀਬੋ-ਗਰੀਬ ਕਮੈਂਟ ਸੀਗੇ, ਮਤਲਬ ਕੋਈ ਹੱਸ ਰਿਹਾ ਸੀ, ਕੋਈ ਕਹਿ ਰਿਹਾ ਸੀ ਯਾਰ ਮਤਲਬ ਸ਼ਰਾਬ ਮਿਲ ਗਈ ਪੀਣ ਨੂੰ ਜਾਂ ਪੀ ਛੱਡੀ ਇਹਨਾਂ ਨੂੰ, ਜੋ ਵੀ ਆਪਾਂ ਹਾਸਾ ਮਜ਼ਾਕ ਕਰ ਰਹੇ ਸੀਗੇ। ਤਾਂ ਮੈਨੂੰ ਲੱਗਿਆ ਕਿ ਸ਼ਾਇਦ ਸਾਡੇ ਲੋਕਾਂ ਦੇ ਲਈ ਸ਼ਰਾਬ ਪੀਣਾ ਹੋਰ ਚੀਜ਼ ਆ, ਉਹ ਉਹਨੂੰ ਇੱਕ ਹੋਰ ਵਿਜ਼ਨ ਤੋਂ ਲੈਂਦੇ ਆ, ਹੋਰ ਐਂਗਲ ਤੋਂ ਲੈਂਦੇ ਆ। ਇਹਨਾਂ ਲੋਕਾਂ ਦੇ ਲਈ ਸ਼ਰਾਬ ਪੀਣਾ ਜਾਂ ਸ਼ਰਾਬ ਇਹਨਾਂ ਦੇ ਸੱਭਿਆਚਾਰ ਦਾ ਹਿੱਸਾ। ਧਾਰਮਿਕ ਪੱਖ ਤੋਂ ਵੀ ਦੇਖੀਏ ਤਾਂ ਇਹਨਾਂ ਦੇ ਜਿਹੜੇ ਦੇਵੀ ਦੇਵਤੇ ਨੇ ਜਿਹਨਾਂ ਨੂੰ ਇਹ ਪੂਜਦੇ ਨੇ, ਸਾਰਿਆਂ ਨੂੰ ਸ਼ਰਾਬ ਚੜ੍ਹਦੀ ਆ। ਜਿਹੜੀਆਂ ਮੋਨੈਸਟਰੀਆਂ ਬਣੀਆਂ ਹੋਈਆਂ ਨੇ ਉਹਦੇ ਵਿੱਚ ਵੀ ਸ਼ਰਾਬ ਪਈ ਹੁੰਦੀ, ਉੱਥੇ ਵੀ ਸ਼ਰਾਬ ਚੜ੍ਹਦੀ ਆ। ਇਹਨਾਂ ਦਾ ਕੋਈ ਵੀ ਤਿਉਹਾਰ ਹੋਵੇ, ਚਾਹੇ ਕੋਈ ਵਿਆਹ ਹੋਵੇ ਜਾਂ ਕੋਈ ਮੇਲਾ ਹੋਵੇ, ਤਾਂ ਸਾਰੇ ਸ਼ਰਾਬ ਪੀਂਦੇ ਨੇ, ਸਾਰੇ ਪਿੰਡ ਵਾਲੇ ਇਕੱਠੇ ਬੈਠ ਕੇ ਪੀਂਦੇ ਨੇ। ਤਾਂ ਉਹ ਲੈ ਕੇ ਆਏ ਸੀਗੇ ਛਾਜ, ਉਹ ਪ੍ਰਸ਼ਾਦ ਵਜੋਂ ਉਹਨਾਂ ਨੇ ਸਾਰਿਆਂ ਨੂੰ ਦਿੱਤੀ ਆ, ਜੋ ਵੀ ਕੋਈ ਜਵਾਕ ਸੀ ਵੱਡਾ ਛੋਟਾ। ਉਹਨਾਂ ਦਾ ਜਿਹੜਾ ਸ਼ਰਾਬ ਪ੍ਰਤੀ ਨਜ਼ਰੀਆ ਉਹ ਆਪਣੇ ਪੰਜਾਬ ਵਾਲਾ ਨਹੀਂ ਹੈਗਾ। ਉਹਨਾਂ ਦੇ ਮੇਨ ਗੈਸਟ ਸੀਗੇ ਇੱਕ ਆਰਮੀ ਦਾ ਕੋਈ ਵੱਡਾ ਅਫਸਰ ਸੀਗਾ ਆਇਆ, ਉਹਨਾਂ ਨੇ ਉਹਨੂੰ ਵੀ ਉਹੀ ਸ਼ਰਾਬ ਦਿੱਤੀ ਜਿਹੜੀ ਜੌਂ ਤੋਂ ਬਣੀ ਹੁੰਦੀ ਆ। ਉਹਦਾ ਸਵਾਦ ਹੁੰਦਾ ਜਿਵੇਂ ਆਪਾਂ ਕੱਚੀ ਲੱਸੀ ਪੀਂਦੇ ਆ ਨਾ, ਉਹ ਉਵੇਂ ਜਿਹੀ ਦੀ ਸੀਗੀ ਉਹ, ਥੋੜ੍ਹੀ ਜਿਹੀ ਖਟਿਆਈ ਸੀ ਉਹਦੇ 'ਚੋਂ। ਦੋ ਤਰ੍ਹਾਂ ਦੀ ਸ਼ਰਾਬ ਕੱਢਦੇ ਆ ਇਹ, ਇੱਕ ਤਾਂ ਲੱਸੀ ਜਿਹੀ ਵਰਗੀ ਹੁੰਦੀ ਆ, ਉਹਨੂੰ ਤਾਂ ਇਹ ਬੋਲਦੇ ਆ ਛਾਜ, ਇੱਕ ਆਪਣੀ ਦੇਸੀ ਸ਼ਰਾਬ ਵਰਗੀ ਹੁੰਦੀ ਆ, ਉਹਨੂੰ ਇਹ ਅਰਕ ਬੋਲਦੇ ਆ, ਜਿਹੜੀ ਅਰਕ ਨੂੰ ਥੋੜ੍ਹਾ ਜ਼ਿਆਦਾ ਵਧੀਆ ਮੰਨਿਆ ਜਾਂਦਾ ਛਾਜ ਨਾਲੋਂ। ਆਪਣੇ ਦੇਸ਼ ਦੇ ਵਿੱਚ ਕਈ ਕਬੀਲੇ ਇਹੋ ਜਿਹੇ ਨੇ ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਇੱਕ ਸੰਘਰਸ਼ ਲੜ ਕੇ ਸਰਕਾਰ ਤੋਂ ਇਹ ਹੱਕ ਲਏ ਆ ਕਿ ਜਿਹੜੀ ਦੇਸੀ ਸ਼ਰਾਬ ਆ ਉਹ ਉਹਨਾਂ ਦੇ ਸੱਭਿਆਚਾਰ ਦਾ ਹਿੱਸਾ, ਉਹਨੂੰ ਕੋਈ ਵੀ ਕਿਸੇ ਵੀ ਤਰੀਕੇ ਦਾ ਉਹ ਬੈਨ ਨਹੀਂ ਹੋਊਗੀ, ਉਹਨੂੰ ਪੁਲਿਸ ਫੜਨ ਨਹੀਂ ਆਊਗੀ। ਆਪਾਂ ਪੰਜਾਬ ਦੇ ਵਿੱਚ ਜਿਵੇਂ ਦੇਸੀ ਸ਼ਰਾਬ ਘਰੇ ਕੱਢਦੇ ਹਾਂ ਤਾਂ ਉਹ ਫੜੀ ਜਾਂਦੀ ਆ, ਉਹਨੂੰ ਪੁਲਿਸ ਫੜ ਲੈਂਦੀ ਆ। ਪਰ ਇਹ ਬਹੁਤ ਕਬੀਲੇ ਨੇ ਜਿਨ੍ਹਾਂ ਨੇ ਸਰਕਾਰ ਤੋਂ ਇਹ ਹੱਕ ਲਿਆ ਹੋਇਆ ਕਿ ਉਹ ਉਹਨਾਂ ਦੇ ਸੱਭਿਆਚਾਰ ਦਾ ਇੱਕ ਹਿੱਸਾ, ਉਹਦੇ 'ਚ ਸਰਕਾਰ ਕੋਈ ਇੰਟਰਫੇਅਰ ਨਹੀਂ ਕਰੂਗੀ, ਕੋਈ ਪੁਲਿਸ ਫੜਨ ਨਹੀਂ ਆਊਗੀ। ਸੋ ਆਪਣਾ ਸ਼ਰਾਬ ਪ੍ਰਤੀ ਨਜ਼ਰ ਨਜ਼ਰੀਆ ਹੋਰ ਆ, ਇਹਨਾਂ ਦਾ ਸ਼ਰਾਬ ਦੇ ਪ੍ਰਤੀ ਨਜ਼ਰੀਆ ਹੋਰ ਆ। ਇਹ ਵ- ਵੈਸੇ ਵੀ ਇਹਨਾਂ ਕੋਲੇ ਜਿਹੜੀ ਸ਼ਰਾਬ ਦੀ ਕਮਾਂਡ ਆ, ਸ਼ਰਾਬ ਬਣਾਉਣੀ, ਕੱਢਣੀ, ਸੰਭਾਲਣੀ, ਉਹ ਸਾਰਾ ਕੁਝ ਬੁੜੀਆਂ ਕੋਲੇ ਹੁੰਦਾ, ਬੰਦੇ ਤਾਂ ਸਿਰਫ ਪੀਂਦੇ ਹੀ ਨੇ। ਆਪਣੇ ਉਲਟਾ, ਆਪਣੇ ਸ਼ਰਾਬ ਦਾ ਬੁੜੀਆਂ ਦਾ ਹੱਥ ਨਹੀਂ ਲਾਉਂਦੀਆਂ, ਭਾਂਡੇ ਨਹੀਂ ਧੋਂਦੀਆਂ ਸ਼ਰਾਬ ਵਾਲੇ, ਤੇ ਬੰਦੇ ਸੰਭਾਲਦੇ ਨੇ। ਸੋ ਇਹਨਾਂ ਦਾ ਆਪਣੇ ਨਾਲੋਂ ਸ਼ਰਾਬ ਪ੍ਰਤੀ ਨਜ਼ਰੀਆ ਜਮਾਂ ਹੀ ਅਲੱਗ ਆ। ਇੱਥੇ ਹਰੇਕ ਦੇ ਘਰੇ 'ਚ ਵੀਹ ਵੀਹ ਪੱਚੀ ਪੱਚੀ ਲੀਟਰ ਸ਼ਰਾਬ ਪਈ ਆ। ਜਦੋਂ ਵੀ ਇਹਨਾਂ ਦਾ ਕੋਈ ਤਿੱਥ ਤਿਉਹਾਰ ਹੁੰਦਾ, ਇਹ ਆਪਦੇ ਦੇਵਤੇ ਨੂੰ ਮੱਥਾ ਵੀ ਟੇਕਦੇ ਨੇ ਤੇ ਪ੍ਰਸ਼ਾਦ ਵਜੋਂ ਵੀ ਵਰਤਦੇ ਆ ਉਹਨੂੰ। ਤੇ ਇਹਨਾਂ ਦੀਆਂ ਬੁੜੀਆਂ, ਕੁੜੀਆਂ, ਜਵਾਕ ਸਾਰੇ ਹੀ ਪੀਂਦੇ ਨੇ, ਚਾਹੇ ਕੋਈ ਘੁੱਟ ਹੀ ਭਰੇ ਇੱਕ, ਮਤਲਬ ਉਹਨੂੰ ਇਹ ਸ਼ਰਾਬ ਨੂੰ ਇਹ ਪ੍ਰਸ਼ਾਦ ਵਜੋਂ ਲੈਂਦੇ ਆ। ਇਹਨਾਂ ਦੇ ਲਈ ਸ਼ਰਾਬ ਕੋਈ ਅਜੀਬ ਜਿਹੀ ਚੀਜ਼ ਨਹੀਂ ਜਾਂ ਕੋਈ ਰਿਐਕਟ ਕਰਨ ਵਾਲੀ ਚੀਜ਼ ਨਹੀਂ ਹੈਗੀ। ਆਪਾਂ ਕਹੀਏ ਵੀ ਯਾਰ ਸ਼ਰਾਬ ਕੋਈ ਨਾਰਮਲ ਹੀ ਆ, ਜਿਵੇਂ ਆਪਾਂ ਲੱਸੀ ਪੀ ਰਹੇ ਹਾਂ, ਪਾਣੀ ਪੀ ਰਹੇ ਹਾਂ, ਚਾਹ ਪੀ ਰਹੇ ਹਾਂ, ਇਹਨਾਂ ਲਈ ਉਵੇਂ ਸ਼ਰਾਬ ਆ। ਆਹੀ ਪਿੰਡ ਆ ਜਿੱਥੇ ਹਰਿਆਲੀ ਆ, ਇਸ ਤੋਂ ਬਾਅਦ ਆਪਾਂ ਨੂੰ ਸੁੱਕੇ ਪਹਾੜ ਹੀ ਦਿਸਣੇ ਆ। ਸਿਰਫ ਖਲਸੀ ਜਾ ਕੇ ਆਪਾਂ ਨੂੰ ਮਾੜੀ ਮੋਟੀ ਰੌਣਕ ਮਿਲੂਗੀ। ਖਲਸੀ ਇਹਨਾਂ ਨੂੰ ਲੱਗਦਾ ਕਿ ਛੋਟਾ ਜਿਹਾ ਸ਼ਹਿਰ ਆ। ਆਹ ਪਿੰਡ ਮੈਂ ਹੁਣ ਤੱਕ ਜਿੰਨੇ ਵੀ ਪਿੰਡ ਦੇਖੇ, ਸਭ ਤੋਂ ਲੰਬਾ ਪਿੰਡ ਆ ਇਹ ਲੰਬਾਈ ਪੱਖੋਂ। ਇੱਧਰੋਂ ਸ਼ੁਰੂ ਹੁੰਦਾ ਇਹ, ਦਰਿਆ ਦੇ ਨਾਲ ਨਾਲ ਜਾ ਕੇ ਉਹ ਉੱਥੋਂ ਤੱਕ ਜਾ ਵੜਦਾ। ਖਲਸੀ ਪੰਦਰਾਂ ਕਿਲੋਮੀਟਰ ਬਾਅਦ।
ਆਹ ਬਾਈ ਵਾਹੀ ਜਾਂਦਾ ਜੌਂ ਵੱਢ ਕੇ ਜ਼ਮੀਨ, ਨਿੱਕੇ ਨਿੱਕੇ ਰੋਟਾਵੇਟਰ ਇਹਨਾਂ ਕੋਲੇ। ਕਿੱਧਰ ਗਿਆ ਖਸਮਾਂ, ਦਿਸਣੋਂ ਹੀ ਹਟ ਗਿਆ। ਆਹ ਫਿਰਦੇ ਇੱਥੇ। ਆਪਾਂ ਇਹਦੇ ਕੋਲ ਹੀ ਚੱਲਦੇ ਆ ਯਾਰ, ਦੂਰੋਂ ਦੇਖਣ 'ਚ ਉਹ ਗੱਲ ਨਹੀਂ ਬਣਦੀ। ਕੱਲ ਮੈਂ ਲੱਭਿਆ, ਕੱਲ ਮੈਨੂੰ ਕੋਈ ਕਿਸਾਨ ਨਹੀਂ ਮਿਲਿਆ ਇਹਨਾਂ ਦਾ। ਅੱਜ ਦੇਖਦੇ ਆ। ਇੱਧਰੋਂ ਤੇ ਪੱਕਾ ਹੀ ਰਾਹ ਬੰਦ ਕਰੀ ਬੈਠੇ ਆ। ਇੱਧਰ ਦੀ ਦੇਖੀਏ, ਇਹ ਵੀ ਬੰਦ ਆ ਯਾਰ। ਚੱਲ ਐਂ ਚੱਲਦੇ ਆ, ਇੱਧਰ ਦੀ ਪਹੁੰਚਦੇ ਆ ਆਪਾਂ ਖੇਤ ਇਹਨਾਂ ਦੇ। ਇੱਕ ਸੁੱਖ ਆ, ਇੱਧਰ ਕੁੱਤੇ ਹੈ ਨਹੀਂ, ਜਿਹਦੇ ਮਰਜ਼ੀ ਘਰੇ ਵੜ ਜਾਓ ਬੇਫਿਕਰ ਹੋ ਕੇ, ਕੋਈ ਡਰ ਨਹੀਂ ਗਿਆ। ਲੰਘਿਆ ਨਹੀਂ ਜਾਣਾ ਮਿੱਤਰ ਪਿਆਰਿਆ। ਬਣੀ ਨਹੀਂ ਗੱਲ ਇੱਧਰ ਦੀ ਆਪਣੀ, ਹੋਰ ਪਾਸੇ ਦੀ ਚੱਲਦੇ ਆ। ਇੱਧਰ ਦਾ ਮਾਹੌਲ ਠੀਕ ਲੱਗਦਾ ਕੁਛ। ਕੁੱਤੇ ਵੀ ਹੈਗੇ ਆ ਉਹ ਇਹਨਾਂ ਦੇ, ਮੈਂ ਤਾਂ ਕਿਹਾ ਹੈ ਨਹੀਂ ਕਿਤੇ। ਤੂੰ ਕਿੱਧਰੋਂ ਆ ਗਿਆ ਭਰਾਵਾ? ਹਾਂ, ਆਹ ਰਾਹ ਸਹੀ ਆ। ਜੂਲੇ, कैसे हो बाबा जी?
कहाँ से आ गया सर?
मैं पंजाब से।
अच्छा।
कल आया था, आगे आगे रुका था। पंजाब से, पंजाब से। मैं दो दिन हो गए आपके गांव में घूम रहा हूँ, आज मैं जा रहा हूँ खलसी।
अच्छा, आप क्या किस किस अच्छा अच्छा, घूमने के लिए आया।
घूम रहे हैं वैसे ही। और मैंने वो गांव पे आपका बोर्ड देखा ऑर्गेनिक विलेज का, तो मैं चला आया कि देखते हैं आप किसानों से बात करते हैं।
हाँ हाँ जी हाँ जी हाँ जी हाँ जी हाँ जी हाँ जी।
पूरा ऑर्गेनिक है ये?
पूरा ऑर्गेनिक।
आपको मतलब जो आपकी फसल है उसका आपको कुछ रेट भी अच्छा मिलता है ऑर्गेनिक होने की वजह से?
ना सर, रेट तो इतना अच्छा नहीं मिल रहा है ऐसे ऑर्गेनिक, जैसे ये गेहूँ और एक मटर मटर का ये थोड़ा मिलता है सर, और रेट तो नहीं बराबर है, कोई ऐसा कोई वो नहीं है, जितना वो होना चाहिए उतना नहीं है।
रेट बराबर है। हाँ जी, क्या
साथी, आपको साथी तो नहीं है? साथी
वो क्या होता है मेरे को पता नहीं। मैं तो पंजाब से घूमने आया हूँ इधर,
इधर ले चला गया नहीं?
अभी जाना है leh, मैंने खलसी जाना है आज।
ये खुबानी के क्या ये लगाना नहीं है ना।
सर अपना नाम बताइए पहले तो क्या है
हाँ सर, हाँ, मेरा नाम Takmachik Togo Tashi Sri।
और आपके पास कितना खेत होता है इधर?
हमारे लगभग मेरे पास सोलह कनाल है सर।
सोलह कनाल।
Sir sir
यहाँ पे कनालों में होता है खेत, है ना?
यहाँ कनालों में होता है सर वहाँ।
तो सर मेरे मैंने वो बोर्ड देखा, मेरे को पता चला कि आपका गांव पूरा ऑर्गेनिक है। ठीक है, आप इसके बारे में हमको बता सकते हैं कि मतलब ये आपको आइडिया कैसे आया ऑर्गेनिक करने का, जहाँ कोई एनजीओ काम कर रहा है या सरकार की तरफ से, ये कैसे आइडिया कैसे आया आपको?
ये तो पहले पहले तो यहाँ से एक लेओ लेओ का एक एनजीओ था, उसकी तरफ से आया, और जो हमारा लामा जी गुरु है उसकी तरफ से भी बहुत बयान चला यहाँ की यहाँ पर ऑर्गेनिक होना चाहिए। तो यहाँ पर ऑर्गेनिक सभी ने ये गांव वाले पूरा इकट्ठा किया, इकट्ठा हुआ और इस पर यहाँ पर ऑर्गेनिक का काम शुरू किया।
आपके लामा जी भी इसकी इसमें आपकी हेल्प कर रहे हैं,
हाँ जी, हमारा जो लामा गुरु जी है उसी का हक वो है।
यानी कि अब आपके गांव में कोई भी केमिकल नहीं आता, पूरा ही ऑर्गेनिक है पूरा गांव।
नहीं, हमारे गांव में पूरा केमिकल एक भी नहीं आता सर।
कब से शुरू हुआ है ये ऑर्गेनिक?
ये कम से कम पंद्रह साल से पहले है सर। सर सर
तो सर आप लोगों ने पहले ऑर्गेनिक केमिकल वाली खेती भी की होगी, अभी आप ऑर्गेनिक भी कर रहे हैं, तो आपको पंद्रह सालों में इस मिट्टी में कुछ फर्क लगा?
हाँ जी जी। मिट्टी ऐसा है सर, जो केमिकल होते थे उसमें फसल तो आते थे, मगर यहाँ का मिट्टी खराब हो जाते थे और कीड़े बहुत आते थे, और आजकल वो कीड़े कम हो गया है। और यहाँ का जो बिल्कुल आपका खाद का यूज़ करते हैं तो आपका आपको तो ऐसे फसल तो कम आते हैं, मगर जो फसल का जो अगर आप एक किलो खाएगा उसमें बहुत ताकतवर है और उसमें स्वादिष्ट है, बहुत अच्छा है सर।
ये मैंने फील किया है, मैंने पीछे भी खुरमानी खाई थी, आपकी भी खुरमानी खाई है, तो ज़मीन आसमान का फ़र्क है।
सर सर
आपकी खुरमानी में बहुत मीठा बहुत है, अच्छा खुरमानी है।
हाँ जी, यहाँ पर कोई सब यहाँ पर ऑर्गेनिक है। ऑर्गेनिक की वजह से यहाँ का हर एक चीज़ पूरा आप सब्जी से लेके मटर से लेके फसल से लेके आप हर एक चीज़ में आप टेस्ट कर सकता है। है हमारे पास फसल कम आता है मगर उसका टेस्टी है। आप एक आधा एक किलो खाएंगे, हम सौ ग्राम खाएंगे तभी उसका बराबर है सर।
रेट आपको कुछ रेट भी मिलता है इसका अच्छा, या अभी सेम रेट ही दूसरों के साथ?
अभी तो हमारे को ऑर्गेनिक का कोई इसका फ़ायदा नहीं है सर, हमारे इसमें फ़ायदा से कोई मतलब नहीं है, मतलब हमारे को इतना फ़ायदा नहीं है क्योंकि ऑर्गेनिक है। ऑर्गेनिक में अभी तक तो कोई गवर्नमेंट ने ऐसे कोई रेट नहीं किया सर। ऑर्गेनिक को होना चाहिए, एक्चुअली ऑर्गेनिक को रेट ज़्यादा होना चाहिए और इसको विचार करना चाहिए।
मतलब आप खुशी से कर रहे हैं ऑर्गेनिक खेती, या आपको लग रहा है कि यार हमको भी केमिकल डाले और अच्छी फसल डाले निकले, या आप अपनी खुशी से कर रहे हैं? और
नहीं नहीं, हम गांव वाले सब खुशी से आप समझ सके सर, खुशी समझ सके सर।
आपको और क्या क्या कोई डिफरेंस लगा, मतलब कोई बीमारी की वजह से आपको कोई स्किन की प्रॉब्लम थी पहले, अभी नहीं, या कुछ भी आपको लग रहा है कि पहले तो ये प्रॉब्लम थी हमारे लोगों में, कोई घुटनों का दर्द था, कोई कैस्ट्रॉल, यूरिक एसिड, अब नहीं, कुछ ऐसा दिखा आपको कुछ नहीं?
नहीं, अभी हमने तो ऐसे देखा कि ये जो हम बाग मिट्टी खाते हैं, एक बाग मिट्टी बोलता है, एक फसल होता है, उस वो खाने से कैंसर का भी बीमारी होता है, बीमारी ख़त्म होता है। इसी तरह हमारे यहाँ पर जो भी जीने वाले सौ साल, अस्सी साल, नब्बे साल अभी भी है सर।
हाँ, मैंने माता देखी है कितना रुका था।
हाँ हाँ जी हाँ जी हाँ जी हाँ जी, अभी सौ साल
हाँ, अभी आपकी उसकी बिजाई होगी ना, जो वाइट क्या बोलते हैं आप उसको?
हाँ, बाग मिट्टी बोलते हैं ना।
बाग मिट्टी बोलते हैं, वो कैंसर के लिए अच्छा होता है ना,
हाँ जी हाँ जी हाँ जी हाँ, कैंसर के लिए अच्छा होता है सर। वो अभी अभी लगा है, वो लगा हुआ है सर।
अभी लगा रहे हैं।
हाँ जी हाँ जी, वो अभी यही लगा रहा है सर। Sir sir
तो एनजीओ आपकी पूरी हेल्प कर रहा है।
एन जी ओ आप ये लेओ की तरफ से किया था सर, अभी हेल्प तो क्या करना।
तो आपकी यहाँ फ्रूट लेने के लिए कोई बाहर से कंपनी भी आपको अप्रोच करती है
अभी टाटा कंपनी आया हुआ है सर अभी लेने के लिए।
लेने के लिए?
टाटा कंपनी अभी ले, ले रहा है, बाकी तो कोई नहीं आ रहा है सर।
वो ऑर्गेनिक होने की वजह से ले रहा है,
ऑर्गेनिक पता ऑर्गेनिक की वजह से हो रहा है सर, ये ऑर्गेनिक है सर, ये
और पूरी सब्जी जब सब कुछ ऑर्गेनिक है।
सब ऑर्गेनिक सर। इसमें कोई केमिकल, हमने कसम खाया उसमें उसमें आप कोई केमिकल यूज़ नहीं करते सर, कोई नहीं सर।
ये मेरे को बहुत अच्छा लगा है भाई। ये जो
सर सर आप सब्जी भी टेस्ट कर सकते थे, कोई भी टेस्ट करो उसमें बहुत फ़र्क पड़ेगा आपको। वो दूसरा लाओ और उसमें टेस्टी बहुत होगा, बहुत फ़र्क पड़ेगा इसमें।
मिट्टी का अभी कुछ पहले मिट्टी सख्त थी आप बोल रहे थे ना,
हाँ, मिट्टी पहले सख्त होता था ना, ये जितना अगर उस टाइम बहुत सख्त होता था, आजकल आप बहुत वो हो गया, नरम हो गया, पे, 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 पहले की तरह आ गया। पहले तो हम पहले ऑर्गेनिक था ही था, अब कुछ साल के बाद आया था केमिकल, उस पर ये यही हुआ था कि लोगों को फसल ज़्यादा आ रहा है बोलकर थोड़ा लालच हुआ, फिर बाद में पता चला भाई ये तो ये ख़राब, खेती ख़राब हो रहा है, तो सभी ने उसने कसम खाया भी हम उस पर यूज़ नहीं करेंगे। एक चीज़ एक्चुअली ये पानी है ना सर, हम एक ही जगह से आता है, ये पानी आगे पीछे से नहीं आता है, इसकी वजह से यहाँ ऑर्गेनिक का बहुत फ़ायदा है। जैसे कि अगर उसके ऊपर अगर दूसरा गाँव होता तो ऑर्गेनिक वो करते तो हमें कोई फ़ायदा नहीं होते, केमिकल आ जाते।
हाँ पानी में केमिकल आ जाता है, या आपके पानी में भी केमिकल नहीं है।
तो तो पानी भी बिल्कुल शुद्ध, बिल्कुल अपना है, अपना गांव है, अपना पानी है, इसमें कोई दूसरा गांव वाले ऊपर मेरा गांव, इससे ऊपर मेरा गांव कोई नहीं है सर, सिर्फ अपना गांव है।
आप लोगों को ये नहीं लगता कि हमारी फसल ज़्यादा हो और हमको ज़्यादा रेवेन्यू आए और हमारा लाइफस्टाइल अच्छा रहे, ज़्यादा पैसा आए, ऐसा नहीं लगता?
ना ना ना, हमारे पैसे का कोई ज़रूरी नहीं सर, हमारे को हमारे को चाहिए शुद्ध वातावरण और बिल्कुल केमिकल नहीं होना चाहिए। केमिकल खाने से आपको पता है बीमारी बहुत ज़रूरी वो हो रहा है, तो हम इसी से बहुत संतोष है।
अभी आपने क्या बोया है इसमें, बीज क्या बोया है?
अभी हम वो बाग मिट्टी बोलता है, बाग मिट्टी बोलता है सर, उसको ब्रो बोलता है, वो लगाया है। अभी कोई कोई मटर लगा रहा है, कोई कोई अभी ऐसे ही लगा रहा है सर।
हाँ, जब आपका वो बक मिट्टी को फ्लावर आता है तो फेस्टिवल भी होता है वहाँ पे।
हाँ, यहाँ यहाँ पे ऐसे जैसे कि ये यहाँ पर कोबानी का भी फेस्टिवल होता है और ये बाग मिट्टी का भी होता है सर। Sir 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 आते रहते हैं सर।
हाँ, मैंने आना है बक मिट्टी का फेस्टिवल देखने के लिए।
Sir sir हाँ जी, ये जो हमारा गांव है यहाँ से leh से leh से एक सौ बीस किलोमीटर पड़ता है और खालसी से पंद्रह किलोमीटर पड़ता है। तो हमसे रिक्वेस्ट है कि कोई भी अगर बाहर से कोई भी टूरिस्ट आता है, मेहरबानी करके हमारे उसमें एक बार देखने के लिए आना चाहिए, हाल्ट करना चाहिए कम से कम एक रात के लिए। यहाँ होम स्टे का भी है, यहाँ पर पूरा बंदोबस्त है और शुद्ध वातावरण है और शुद्ध पानी है। एक बार आप बार देखने के लिए पक्का ज़रूर आना चाहिए सर, क्योंकि उसी से पता चलता है कि ऑल इंडिया में ऐसे पता चलेगा कि हमारे गांव की वजह से और कुछ गांव ठीक हो जाए और इसी तरह सब ऑल इंडिया ऑर्गेनिक चले। गांव गांव का नाम Takmachik है, ये खालसे से पंद्रह किलोमीटर पड़ता है और leh से एक सौ बीस किलोमीटर पड़ता है।
तो ठीक है सर, धन्यवाद आपका बहुत बहुत, आपने अच्छी जानकारी दी। मैं कल आया था इधर, कल मेरे को कोई किसान मिला नहीं।
Sir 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 thank you sir, आप ये हमारे गांव में पधारने के लिए नमस्कार
नहीं, हमारे मतलब आप बहुत अच्छा काम कर रहे हैं, हमको अच्छा लगा।
sir. Sir sir sir.
ਇੱਥੇ ਲਿਖੀ ਹੋਈ ਹੈ ਜੀ ਪੂਰੀ ਡਿਟੇਲ। ਇੱਥੇ ਕੋਈ ਪ੍ਰੋਜੈਕਟ ਲੱਗਿਆ ਸਰਕਾਰੀ ਹੈ ਪਾਣੀ ਵਾਲਾ, ਉਹਦੀ ਡਿਟੇਲ ਆ। Government of India, Centre Water Commission, Chenab Division, Jammu, ਗਊ site, Tumkhar, Takmachik, Indus River, district Leh, Union Territory Ladakh, ਚਾਰ ਗਿਆਰਾਂ ਦੋ ਹਜ਼ਾਰ ਸੋਲਾਂ। ਤੇ ਇਹਦੀ ਉਚਾਈ ਹੈਗੀ ਉਨੱਤੀ ਸੌ ਪੈਂਹਠ ਮੀਟਰ। ਸਾਰੀ ਡਿਟੇਲ ਲਿਖੀ ਹੋਈ ਆ। ਇੰਡਸ ਦਰਿਆ ਉਹ ਸਾਹਮਣੇ ਆਏ ਆਪਾਂ, ਉਹ ਉੱਥੇ ਵਸਿਆ ਹੋਇਆ ਪਿੰਡ ਬਾਈ। ਤਕਮਾ ਚੱਕ ਵਾਲੇ ਕਹਿੰਦੇ ਵੀ ਦੁਬਾਰੇ ਫੇਰ ਆਇਓ। ਕੋਈ ਗੱਲ ਨਹੀਂ ਬਾਈ, ਬਣਿਆ ਸਬੱਬ ਤਾਂ ਜ਼ਰੂਰ ਗੇੜਾ ਮਾਰਾਂਗੇ। ਤਕਮਾ ਚੱਕ ਆ ਬਾਈ ਇਹਨਾਂ ਦਾ ਲਾਮਾ ਜੀ, ਜਿਹਨੇ ਸਾਰੇ ਪ੍ਰਬੰਧ ਕੀਤੇ ਆ ਇਹ ਆਰਗੈਨਿਕ ਦੇ। ਮੈਂ ਆਪਦੇ ਮਨ 'ਚ ਕੁਝ ਸੋਚ ਰਿਹਾ ਸੀਗਾ ਤੇ ਮੈਨੂੰ ਲੱਗਦਾ ਸਾਈਕਲ ਤੇ ਆ ਰਹੇ ਬੰਦੇ। ਮੈਂ ਸਾਈਕਲ ਬਾਰੇ ਸੋਚ ਰਿਹਾ ਸੀ। ਦੋ ਜਣੇ ਨੇ, ਫੋਰਨਰ ਹੋਣਗੇ ਮੈਨੂੰ ਲੱਗਦਾ ਇਹ। ਅੱਛਾ, ਜਵਾਕ ਵੀ ਨਾਲ ਬਿਠਾਏ ਆ ਵਾ। ਹੈਲੋ। ਸਾਰਾ ਕੁਝ ਗਿਆਰਾਂ ਗਿਆਰਾਂ ਹੀ ਹੋਇਆ ਪਿਆ। leh ਇੱਕ ਸੌ ਗਿਆਰਾਂ ਤੇ ਖਲਸੀ ਕੱਲੇ ਗਿਆਰਾਂ। ਇੱਕ ਹਫ਼ਤੇ 'ਚ ਆਪਾਂ leh ਪਹੁੰਚ ਜਾਂਗੇ ਆਰਾਮ ਨਾਲ। ਤੇ ਆਹ ਦੇਖ ਲਓ, ਜਮਾਂ ਖਾਲੀ ਰਾਹ, ਸੁੰਨੀਆਂ ਸੜਕਾਂ। ਆਪਾਂ ਅੱਧੀ ਵਾਟ ਆ ਗਈ, ਖਲਸੀ ਰਹਿ ਗਈ ਅੱਠ ਕਿਲੋਮੀਟਰ ਵਾਟ। ਜਦੋਂ ਦੇ ਆਪਾਂ ਪਿੰਡ 'ਚੋਂ ਬਾਹਰ ਨਿਕਲੇ ਆ, ਉਦੋਂ ਦਾ ਬਸ ਆਪਾਂ ਆਹ ਕੁਛ ਹੀ ਦੇਖ ਰਹੇ ਆ, ਪਹਾੜ ਤੇ ਦਰਿਆ। ਆਹ ਪਹਾੜ ਹੋਰ ਤਰ੍ਹਾਂ ਦੇ ਆ।
ਓਹੋ, ਇਧਰ ਉਹ ਸਾਹਮਣੇ ਉੱਤੇ ਖੜੀ ਹੈ ਜੇਸੀਬੀ ਇੱਕ, ਨਵਾਂ ਰਾਹ ਕੱਢੀ ਜਾਂਦੇ ਆ। ਆਹ ਖੜੀ। ਇਹ ਆਪਾਂ ਨੂੰ ਦੂਰੋਂ ਦੇਖੀਏ ਤਾਂ ਪਹਾੜ ਲੱਗਦੇ ਆ, ਪਰ ਇਹਨਾਂ 'ਚ ਵੀ ਪੂਰੀ ਦੁਨੀਆ ਵਸੀ ਹੋਈ ਹੈ ਇੱਕ। ਹੁਣ ਆਪਾਂ ਦਸ ਮਿੰਟ ਸਾਹ ਲੈ ਲਈਏ ਬੈਠ ਕੇ। ਖਲਸੀ ਇੱਥੋਂ ਰਹਿ ਗਿਆ ਤਿੰਨ ਕਿਲੋਮੀਟਰ ਬਾਅਦ ਤੇ ਆਪਣੇ ਸਾਹਮਣੇ ਆ ਆ ਗਿਆ ਕਾਰਗਿਲ leh ਹਾਈਵੇ। ਆਪਾਂ ਹੋਰ ਅੱਗੇ ਜਾ ਕੇ ਇਸੇ ਰੋਡ ਤੇ ਚੜ੍ਹ ਜਾਂਗੇ। ਤਿੰਨ ਵੱਜ ਗਏ ਸ਼ਾਮ ਦੇ, ਖਲਸੀ ਰਹਿ ਗਿਆ ਇੱਥੋਂ ਡੇਢ ਕਿਲੋਮੀਟਰ ਬਾਅਦ। ਵੈਸੇ ਉਹ ਸਾਹਮਣੇ ਜਿਹੜਾ ਦਿਸੀ ਜਾਂਦਾ ਉਹ ਖਲਸੀ ਆ, ਪਰ ਆਪਾਂ ਇੱਧਰ ਦੀ ਜਾਵਾਂਗੇ ਅੱਗੋਂ ਦੀ। ਲਦਾਖ ਦੇ ਵਿੱਚ ਇੱਕ ਵੱਡੀ ਸਮੱਸਿਆ ਅੱਜ ਤੋਂ ਗਾਂਹ ਆਉਣ ਕਿ ਆਪਾਂ ਨੂੰ ਝਰਨੇ ਬਹੁਤ ਘੱਟ ਮਿਲਨੇ ਪਾਣੀ ਪੀਣ ਵਾਲੇ। ਮੈਨੂੰ ਘੰਟਾ ਹੋ ਗਿਆ, ਬਹੁਤ ਤੇਲ ਲੱਗੀ ਹੋਈ ਆ, ਪਰ ਪਾਣੀ ਨਹੀਂ ਮਿਲ ਰਿਹਾ। ਮੈਨੂੰ ਪਤਾ ਇਦੋਂ ਅੱਗੇ ਹੁਣ ਪਾਣੀ ਮੈਨੂੰ ਨਾਲ ਰੱਖਣਾ ਪਿਆ ਕਰੂਗਾ। Don't be Gama in the land of Lama. ਇਹ ਕਹਿੰਦੇ ਵੀ ਲਾਮਿਆਂ ਦੀ ਧਰਤੀ ਤੇ ਗਾਮੇ ਨਾ ਬਣੋ। ਇੱਧਰ ਕੀ ਲਿਖਿਆ ਹੋਇਆ? Welcome to Khalsi Batalik road. Khalsi ਪਹੁੰਚ ਗਏ ਬਈ ਆਪਾਂ। Leh ਰਹਿ ਗਿਆ ਇੱਥੋਂ ਸੌ ਕਿਲੋਮੀਟਰ ਬਾਅਦ। ਖਲਸੀ ਦੀ ਮੇਨ ਡੈਸਟੀਨੇਸ਼ਨ ਤੇ ਪਹੁੰਚ ਗਏ ਆਪਾਂ, ਆ ਸ਼ਾਂਤੀ ਸਤੂਪਾ। ਤੇ ਇੱਥੋਂ Leh ਰਹਿ ਗਿਆ ਸਤਾਨਵੇਂ ਕਿਲੋਮੀਟਰ ਬਾਅਦ, ਸੌ ਤੋਂ ਵੀ ਘੱਟ ਗਿਆ ਤਿੰਨ ਕਿਲੋਮੀਟਰ ਬਾਅਦ। Leh ਤਾਂ ਪਹੁੰਚ ਗਏ ਬਸ ਆਪਾਂ ਹੁਣ। ਲੈਂਡ ਆਫ ਲਾਮਾ, ਲਾਮਿਆਂ ਦੀ ਲੈਂਡ ਤੇ ਸ਼ਾਂਤੀ ਸਤੂਪੇ ਨੇ ਆਪਣਾ ਸਵਾਗਤ ਕੀਤਾ ਬਈ। ਲਾਮਾ ਜੂਰੋ ਰਹਿ ਗਿਆ ਇੱਥੋਂ ਉਨੱਤੀ ਕਿਲੋਮੀਟਰ ਬਾਅਦ। ਲਾਮਾ ਜੂਰੋ ਮੋਨੈਸਟਰੀ ਬਹੁਤ ਵੱਡੀ, ਮੁੱਲ ਬੈਕ ਤਰਾਨਵੇਂ। ਆਪਾਂ ਜਾਣਾ ਹੈਗਾ ਨਿੰਮੂ ਤੇ Leh ਵੱਲ ਨੂੰ, ਨਿੰਮੂ ਪੈਂਹਠ ਆ। ਕਾਰਗਿਲ ਤੋਂ ਆਪਾਂ ਆਏ, ਪਰ ਆਪਾਂ ਵਲ ਪਾ ਕੇ ਆਏ ਆ ਹੋਰ ਰਾਹ ਤੋਂ। ਇੱਥੋਂ ਕਾਰਗਿਲ ਇੱਕ ਸੌ ਬੱਤੀ ਆ ਜੇ ਸਿੱਧੇ ਰਾਹ ਜਾਈਏ ਤਾਂ। ਆਹ ਵਾਲਾ ਹਾਈਵੇ, ਸਾਹਮਣੇ ਪੁਲਿਸ ਵਾਲਿਆਂ ਦੀ ਚੈੱਕ ਪੋਸਟ ਆ, ਉੱਥੇ ਆਪਣੀ ਐਂਟਰੀ ਪਊਗੀ। ਇੱਥੇ ਪੰਜਾਬੀ ਢਾਬਾ ਹੁੰਦਾ ਸੀ ਇੱਕ, ਉਹ ਫਿਲਹਾਲ ਬੰਦ ਆ। ਉਹ ਸਾਹਮਣੇ ਲੱਗਿਆ ਹੋਇਆ ਸੰਤੋਸ਼ ਪੰਜਾਬੀ ਢਾਬਾ। ਸੰਤੋਸ਼ ਪੰਜਾਬੀ ਢਾਬਾ ਇੱਕ Leh 'ਚ ਵੀ ਹੈਗਾ ਤੇ ਕਾਰਗਿਲ 'ਚ ਵੀ ਹੈਗਾ। ਇੱਥੇ ਹੈਗੀ ਆ check post. Sir जी हमारी एंट्री भी पड़ेगी पंजाब से, पैदल ही हैं सर, जाएं हम फिर आगे। सर कोई खाने पीने वाला मिलेगा आगे है? नहीं ऐसे ही जाएंगे सर। ठीक है सर।
ਲਾਮਾ ਜੂਰੋ ਤੋਂ ਉਨੱਤੀ, ਕਾਰਗਿਲ ਇੱਕ ਸੌ ਬੱਤੀ, ਮੁੱਲ ਬੈਕ। ਆਪਾਂ ਇੱਧਰੋਂ ਆਏ ਆ ਬਟਾਲੇ ਕੇ, ਇੱਥੋਂ ਪਝੱਤਰ ਕਿਲੋਮੀਟਰ ਵਾਟ ਆ। ਮੈਂ ਕਿਤੇ ਵੀ ਬਾਈ ਨੂੰ ਪੁੱਛਿਆ ਆਵਾਜ਼ ਮਾਰ ਕੇ, ਜੀਭ ਲੱਗੀ ਵੀ ਤਾਲ ਨਾਲ ਸੁੱਕ ਗਈ। ਸੁਣ ਭਾਈ ਆਰੇ ਵਾਲਿਆ, ਵੇ ਨਾ ਚੀਰ ਦਰਖਤਾਂ ਨੂੰ। ਐ ਆਰਾ ਲੱਗਿਆ ਹੋਇਆ ਇੱਥੇ ਲੱਕੜਾਂ ਚੀਰਨ ਵਾਲਾ। धन्यवाद जी। अब मेरी बोतल इसमें डाल दो जी। मार्केट कितनी आगे है यहाँ से?
तो जी एक
ठीक है जी।
एक किलोमीटर है यहाँ।
यहाँ पे पानी नहीं मिलता, झरने वगैरह नहीं, कम है ना?
झरना है ना, सूखे पानी के झरना होना।
हाँ।
ये तो आपने ये पंप है ना, इधर उससे निकालते हैं पानी की बहुत मुश्किल है।
हाँ ठीक। पानी इधर बिल्कुल कम है आगे।
झरने नाले तो उधर होता है ना टाउन में।
ਹਾਂ, ਦਸ ਵਜੇ ਚੱਲਿਆ ਸੀ ਮੈਂ, ਸੋਲਾਂ ਕਿਲੋਮੀਟਰ ਵਾਟ ਸੀ ਖਲਸੀ, ਪੌਣੇ ਚਾਰ ਹੋ ਗਏ।
ये पे।
ਵਿਲੇਜ ਖਲਸੀ ਤੇ ਇਹਦੀ ਉਚਾਈ ਹੈਗੀ ਅਠਾਨਵੇਂ ਸੌ ਫੁੱਟ, ਮੀਟਰ ਨਹੀਂ ਹੈਗੀ, ਫੁੱਟ ਅਠਾਨਵੇਂ ਸੌ। ਇੱਥੋਂ ਕਿਲੋਮੀਟਰ ਵੱਡਾ ਅੱਗੇ ਪੈਟਰੋਲ ਪੰਪ ਹੈ ਇੱਕ, ਉੱਥੇ ਆਪਣੀ ਇੱਕ ਸਟਿੱਕ ਪਈ ਆ, ਉਹ ਸਟਿੱਕ ਮੈਂ ਹੁਣੋਂ ਭੁੱਲ ਗਿਆ ਸੀ ਤੇ ਜਿਹੜਾ ਹੋਮ ਸਟੇ ਵਾਲਾ ਬਾਈ ਸੀ ਉਹ ਅੱਜ leh ਗਿਆ ਤੇ ਉਹ ਇੱਥੇ ਰੱਖ ਗਿਆ ਪੰਪ ਤੇ। ਹੁਣ ਉੱਥੋਂ ਚੱਕਾਂਗੇ ਜਾ ਕੇ ਆਪਾਂ, ਯਾਦਵ ਜਨਰਲ ਸਟੋਰ। ਆਹ ਥਾਂ ਦੇਖ ਕੇ ਨਾ ਮੈਨੂੰ ਚਾਅ ਚੜ੍ਹ ਗਿਆ। ਜਦੋਂ ਮੈਂ ਤੇ ਘੁੱਦਾ ਸਾਈਕਲ ਲੈ ਕੇ ਆਏ ਸੀ ਨਾ, ਉਦੋਂ ਅਸੀਂ ਇੱਥੇ ਰੁਕੇ ਸੀਗੇ। ਇੱਧਰੋਂ ਥੱਲੇ ਨੂੰ ਨਾ ਗਲੀ ਜਿਹੀ ਜਾਂਦੀ ਆ, ਉੱਥੇ ਇੱਕ ਬਹੁਤ ਵਧੀਆ ਹੋਮ ਸਟੇ ਆ, ਉਹ ਬਾਈ ਕੋਲੇ ਰੁਕੇ ਸੀ ਅਸੀਂ। ਅੱਜ ਗਾਂਹ ਨਹੀਂ ਜਾਂਦਾ ਮੈਂ, ਇੱਥੇ ਹੀ ਰੁਕੂੰਗਾ ਯਾਰ। ਆਹ ਵਾਲੇ ਘਰ ਨੇ, ਇੱਥੇ ਰਹੇ ਸੀ ਅਸੀਂ, ਮੈਂ ਤੇ ਘੁੱਦਾ, ਦੋ ਹਜ਼ਾਰ ਵੀਹ ਦੇ ਵਿੱਚ। ਮੈਂ ਤਾਂ ਵੀਹ ਸੀਗਾ ਉਦੋਂ, ਇੱਕੀ ਦੇ ਵਿੱਚ ਮੈਂ ਚੈਨਲ ਬਣਾਇਆ ਆਪਦਾ, ਤੇ ਜਦੋਂ ਅਸੀਂ ਮੈਂ ਤੇ ਘੁੱਦੇ ਨੇ ਸਫ਼ਰ ਕੀਤਾ ਲਦਾਖ ਵਾਲਾ, ਉਦੋਂ ਮੇਰਾ ਚੈਨਲ ਨਹੀਂ ਸੀਗਾ। ਆਹ ਵਾਲਾ ਰਾਹ ਜਾਂਦਾ ਇੱਧਰ ਦੀ। ਚਾਹ ਪੀ ਲਈਏ ਫਿਰ ਇੱਥੇ, ਫਿਰ ਕਮਰਾ ਲਈਏ। ਹੈਲੋ ਸਰ ਜੀ, ਚਾय ਮਿਲੇਗੀ ਜੀ? ਮਿਲੇਗੀ। ਖਲਸੀ ਆ ਕੇ ਆਪਾਂ ਨੂੰ ਮਿਲੇ ਨੇ ਕੁੱਕੜ ਭਾਜੀ, ਇੱਕ ਪੀਸ ਹੀ ਐਡਾ ਵੱਡਾ ਪਾਤਾ, ਵਾਹ ਜੀ ਵਾਹ। ਤੇ ਨਾਲ ਚੌਲ। ਭੁੱਖ ਬਹੁਤ ਲੱਗੀ, ਰੋਟੀ ਇਹਨਾਂ ਕੋਲੇ ਹੈ ਨਹੀਂ ਸੀ, ਚੌਲ ਤੇ ਚਿਕਨ ਖਾਂਦੇ ਆ।
ਇੱਧਰ ਉੱਤਰ ਕੇ ਅੱਗੇ ਜਾ ਕੇ ਬਣੇ ਹੋਇਆ ਇਹਨਾਂ ਦੀ ਹੋਮ ਸਟੇ। ਹੋਮ ਸਟੇ ਨਹੀਂ ਹੈਗਾ ਇਹ ਤਾਂ, ਇਹ ਹੋਟਲ ਟਾਈਪ ਹੀ ਆ ਕੰਮ। ਇੱਥੇ ਸਭ ਤੋਂ ਪਹਿਲਾਂ ਆ ਕੇ ਧੋਤੇ ਆਪਾਂ ਕੱਪੜੇ, ਸੁੱਕ ਜਾਣਗੇ ਮੈਨੂੰ ਲੱਗਦਾ ਸਵੇਰ ਤੱਕ। ਇਹ ਇਹ ਜਗ੍ਹਾ ਜਿੱਥੇ ਆਪਾਂ ਰੁਕੇ ਹੋਏ ਆ ਤੇ ਇੱਧਰ ਸਾਹਮਣੇ ਆਪਣਾ ਕਮਰਾ। ਹੁਣ ਕਿਹੜਾ ਇੱਥੇ ਬੈਠ ਕੇ ਆਪਾਂ ਸਾਹ ਲੈਂਦੇ ਆ, ਅਰਜਨ ਢਿੱਲੋਂ ਦਾ ਨਵਾਂ ਗੀਤ ਆਇਆ ਕਿੱਕਰਾਂ ਦੇ ਫੁੱਲ, ਉਹ ਸੁਣਦੇ ਆ ਤੇ ਫਿਰ ਆਪਾਂ ਜਾਵਾਂਗੇ ਉਹ ਤੋਂ ਬਾਅਦ ਮਾਰਕੀਟ ਦੇ ਵਿੱਚ। ਇਹ ਖਲਸੀ ਦੇ ਵਿੱਚ ਪੂਰੀ ਵੱਡੀ ਮਾਰਕੀਟ ਬਣੀ ਹੋਈ ਆ। ਲਾਈਟ ਹੈ ਨਹੀਂ ਗੀ ਤਾਂ ਕਰਕੇ ਦਿਖ ਨਹੀਂ ਰਹੀ ਸਵਾਰ ਕੇ, ਹਨੇਰਾ ਜਿਹਾ ਬਹੁਤ ਆ ਇੱਥੇ। ਇਹ ਸਾਹਮਣੇ ਪੰਜਾਬੀ ਢਾਬਾ। ਮੇਰੇ ਇਸ ਵਲੌਗ ਦੀ ਇੱਥੇ ਸਮਾਪਤੀ ਹੋਣ ਲੱਗੀ ਹੈ ਜੀ। ਅੱਜ ਮੈਂ ਰੁਕਿਆ ਹੋਇਆ ਖਲਸੀ ਤੇ ਇੱਥੋਂ leh ਰਹਿ ਗਿਆ ਸੌ ਕਿਲੋਮੀਟਰ ਬਾਟ। ਆਪਾਂ ਇੱਕ ਹਫ਼ਤੇ 'ਚ leh ਪਹੁੰਚ ਜਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਇਸ ਵਲੌਗ ਦੀ ਸਮਾਪਤੀ ਹੈ। ਕੱਲ੍ਹ ਨੂੰ ਆਪਾਂ ਨਿਕਲਾਂਗੇ ਨਵਿਆਂ ਰਾਹਾਂ ਤੇ।